ਅਕਾਲੀ ਦਲ ਵਾਰਿਸ ਪੰਜਾਬ ਦੇ ਸੀਨੀਅਰ ਆਗੂ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਤੇ ਜਥੇਦਾਰ ਜਸਵੰਤ ਸਿੰਘ ਚੀਮਾ ਨੇ ਸਾਂਝੇ ਤੌਰ ਤੇ ਕਿਹਾ ਕਿ ਕਦੇ ਜੰਗ, ਕਦੇ ਹੜ੍ਹਾਂ ਦੇ ਬੇਲੋੜੇ ਬੱਦਲ ਜਾਣਬੁੱਝ ਕੇ ਪੰਜਾਬ ਨੂੰ ਬਰਬਾਦ ਕਰਨ ਤੇ ਤੁਲੇ ਹੋਏ ਨੇ। ਉਹਨਾਂ ਕਿਹਾ ਕਿ ਪੰਜਾਬ ਅੰਦਰ ਬੇਲੋੜਾ ਹੜ੍ਹ ਪੈਦਾ ਕਰਕੇ ਕਿਸਾਨੀ, ਜਵਾਨੀ, ਮਜ਼ਦੂਰਾਂ, ਦੁਕਾਨਦਾਰਾਂ, ਕਾਰਖਾਨੇਦਾਰਾਂ ਸਮੇਤ ਸਾਰੀਆਂ ਮੁੱਖ ਲੋੜਾਂ ਨੂੰ ਪ੍ਰਭਾਵਿਤ ਕਰਕੇ ਪੰਜਾਬ ਨੂੰ ਬਰਬਾਦੀ ਦੇ ਕੰਢੇ ਖੜ੍ਹਾ ਕਰ ਦਿੱਤਾ ਗਿਆ। ਸੈਂਟਰ ਦੀ ਮੋਦੀ ਸਰਕਾਰ ਇਸ ਬਰਬਾਦੀ ਨੂੰ ਮੂਕ ਦਰਸ਼ਕ ਹੋ ਕੇ ਦੇਖ ਰਿਹਾ ਤੇ ਇੱਕ ਵੀ ਸ਼ਬਦ ਪੰਜਾਬ ਦੇ ਲਈ ਜੋ ਹੜ੍ਹਾਂ ਨਾਲ ਬਰਬਾਦੀ ਹੋਈ ਆ, ਉਹ ਬੋਲ ਨਹੀਂ ਰਹੇ। ਇਸ ਤੋਂ ਸਾਬਤ ਹੋ ਰਿਹਾ ਕਿ ਪੰਜਾਬ ਦੇ ਅੰਦਰ ਬੇਲੋੜੇ ਹੜ੍ਹ ਲਿਆ ਕੇ ਕੇਂਦਰ ਦੀ ਮੋਦੀ ਸਰਕਾਰ ਪੰਜਾਬ ਨੂੰ ਜਾਣਬੁੱਝ ਕੇ ਬਰਬਾਦ ਕਰਨਾ ਚਾਹੁੰਦੀ ਹੈ। ਕੇਜਰੀਵਾਲ ਵੀ ਮੂਕ ਦਰਸ਼ਕ ਹੋ ਕੇ ਪੰਜਾਬ ਦੀ ਬਰਬਾਦੀ ਹੁੰਦੀ ਹੋਈ ਮੋਦੀ ਸਰਕਾਰ ਦੀ ਤਰ੍ਹਾਂ ਦੇਖ ਰਹੇ ਨੇ। ਜੇਕਰ ਪੰਜਾਬ ਦੇ ਅੰਦਰ ਸਮਾਜ ਸੇਵੀ ਸੰਸਥਾਵਾਂ ਨਾ ਹੁੰਦੀਆਂ ਤਾਂ ਪੰਜਾਬ ਅੰਦਰ ਹੋਰ ਖਲਬਲੀ ਮਚ ਜਾਣੀ ਸੀ ਅਤੇ ਨਾ ਹੀ ਕਿਸੇ ਨੂੰ ਲੰਗਰ ਮਿਲਣਾ ਸੀ ਤੇ ਨਾ ਹੀ ਪਸ਼ੂਆਂ ਦੇ ਲਈ ਚਾਰਾ ਮਿਲਣਾ ਸੀ ਅਤੇ ਨਾ ਹੀ ਪਾਣੀ ਵਿੱਚ ਫਸੇ ਲੋਕਾਂ ਨੂੰ ਕੱਢਿਆ ਜਾਣਾ ਸੀ ਅਤੇ ਨਾ ਹੀ ਉਹਨਾਂ ਦੀ ਜਾਨ ਮਾਲ ਦੀ ਰੱਖਿਆ ਕੀਤੀ ਜਾਣੀ ਸੀ। ਅਸੀਂ ਕੋਟਨ ਕੋਟ ਧੰਨਵਾਦ ਕਰਦੇ ਹਾਂ ਕਿ ਅਕਾਲੀ ਦਲ ਵਾਰਿਸ ਪੰਜਾਬ ਦੀ ਸਮੁੱਚੀ ਜਥੇਬੰਦੀ ਸਮੇਤ ਹੋਰ ਵੀ ਜਿੰਨੀਆਂ ਜਥੇਬੰਦੀਆਂ ਤੇ ਸਮਾਜ ਸੇਵੀ ਜਥੇਬੰਦੀਆਂ ਰਾਜਸਥਾਨ, ਯੂਪੀ, ਮੁਸਲਮਾਨ ਕੌਮ ਆਦਿ ਲੋਕਾਂ ਦੀ ਸਾਰ ਲੈ ਕੇ ਦੁੱਖ ਦੀ ਘੜੀ ਵਿੱਚ ਅੱਗੇ ਹਿੱਕ ਡਾਹ ਕੇ ਪੰਜਾਬ ਦੀ ਜਨਤਾ ਨੂੰ ਬਚਾ ਲਿਆ ਗਿਆ ਤੇ ਇਤਿਹਾਸ ਕਾਇਮ ਕਰ ਦਿੱਤਾ ਗਿਆ। ਕਾਹਨ ਸਿੰਘ ਵਾਲਾ ਤੇ ਜਥੇਦਾਰ ਚੀਮਾ ਨੇ ਆਖਿਆ ਕਿ ਜੇਕਰ Pong dam, Bhakra dam, Ranjit Sagar dam ਸਮੇਤ ਹੋਰ ਡੈਮ ਨਹੀਂ ਟੁੱਟ ਨਹੀਂ ਸਕਦੇ ਤਾਂ ਫਿਰ ਰਾਵੀ, ਬਿਆਸ, ਸਤਲੁਜ ਦਰਿਆ ਕਿਉਂ ਟੁੱਟੇ ਨੇ? ਇਸ ਲਈ ਇਹ ਦਰਿਆ ਇੱਕ ਨੀਤੀ ਦੇ ਰਾਹੀਂ ਜਾਣਬੁੱਝ ਕੇ ਤੋੜੇ ਗਏ ਨੇ। ਜਿਸ ਤਰੀਕੇ ਇੰਡੀਆ ਤੇ ਪਾਕ ਦੀ ਬੇਲੋੜੀ ਜੰਗ ਲਾ ਕੇ ਪੰਜਾਬ ਨੂੰ ਬਰਬਾਦ ਕੀਤਾ ਗਿਆ, ਜਦਕਿ ਬਾਰਡਰ ਉੱਤੇ ਰਾਜਸਥਾਨ ਅਤੇ ਗੁਜਰਾਤ ਲੱਗਦੇ ਨੇ, ਜਦ ਉਹਨਾਂ ਸਟੇਟਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਤਾਂ ਪੰਜਾਬ ਦਾ ਨੁਕਸਾਨ ਕਿਉਂ ਕੀਤਾ ਗਿਆ? ਅਕਾਲੀ ਦਲ ਵਾਰਿਸ ਪੰਜਾਬ ਦੀ ਜਥੇਬੰਦੀ ਪੰਜਾਬ ਸਰਕਾਰ ਤੋਂ ਮੰਗ ਕਰਦੀ ਹੈ ਕਿ 70,000 ਰੁਪਏ ਪ੍ਰਤੀ ਏਕੜ ਜ਼ਮੀਨ, ਲੱਖ ਰੁਪਏ ਪ੍ਰਤੀ ਮੱਝ, 50,000 ਰੁਪਏ ਪ੍ਰਤੀ ਗਾਂ, 20,000 ਰੁਪਏ ਪ੍ਰਤੀ ਮਹੀਨਾ ਮਜ਼ਦੂਰਾਂ, 20,000 ਰੁਪਏ ਪ੍ਰਤੀ ਦੁਕਾਨਦਾਰ ਪ੍ਰਤੀ ਮੁਆਵਜ਼ਾ ਦਿੱਤਾ ਜਾਵੇ। ਹੜ੍ਹ ਵਾਲੀ ਜਗ੍ਹਾ ਤੇ ਸਾਰਾ ਕਰਜ਼ਾ ਮਾਫ ਕੀਤਾ ਜਾਵੇ। ਕਣਕ ਦਾ ਬੀਜ, ਰੇਹ, ਤੇਲ ਤੇ ਦਵਾਈਆਂ, ਬਿਜਾਈ ਆਦਿ ਦਾ ਪ੍ਰਬੰਧ ਕਰਕੇ ਦਿੱਤੀ ਜਾਵੇ ਤਾਂ ਪਿਛਲੀਆਂ ਕਿਸ਼ਤਾਂ ਦੀ ਰਿਕਵਰੀ ਤੇ ਪਾਬੰਦੀ ਲਾਈ ਜਾਵੇ। ਉਹਨਾਂ ਕਿਹਾ ਕਿ ਜੇਕਰ ਸਰਕਾਰ ਨੇ ਕੰਮ ਨਾ ਕੀਤਾ, ਅਕਾਲੀ ਦਲ ਵਾਰਿਸ ਪੰਜਾਬ ਦੀ ਜਥੇਬੰਦੀ ਹੜ੍ਹਾਂ ਨੂੰ ਰੋਕਣ ਦੇ ਲਈ ਸਦੀਵੀ ਪ੍ਰਬੰਧ ਕਰਕੇ ਦੇਵੇਗੀ ਅਤੇ ਕਿਸਾਨੀ, ਮਜ਼ਦੂਰਾਂ, ਦੁਕਾਨਦਾਰਾਂ, ਕਾਰਖਾਨੇਦਾਰਾਂ ਇਹਨਾਂ ਸਾਰਿਆਂ ਦਾ ਜੋ ਕਰਜ਼ਾ ਮਾਫ ਕੀਤਾ ਜਾਵੇ। ਜੇਕਰ ਅੰਬਾਨੀਆਂ, ਅਡਾਨੀਆਂ, ਵੱਡੇ ਕਾਰਖਾਨਿਆਂ ਦਾ ਕਰਜ਼ਾ ਮਾਫ ਹੋ ਸਕਦਾ ਤਾਂ ਫਿਰ ਇਹਨਾਂ ਕਿਸਾਨ ਮਜ਼ਦੂਰਾਂ ਦਾ ਕਿਉਂ ਨਹੀਂ?